ਤੁਸੀਂ ਦੱਸੋ ਤੁਸੀਂ ਆਪਣੇ ਕਿਸੇ ਪਿਆਰ ਵਾਲੇ ਨੂੰ ਮਿਲੇ ਜਿਹਦੇ ਨਾਲ ਤੁਹਾਡਾ ਪਿਆਰ ਹੈ ਤੇ 2 ਦਿਨ ਤੁਹਾਡਾ ਅਸਰ ਰਹਿੰਦਾ ਹੁੰਦਾ 2 ਦਿਨ ਅਸਰ ਰਹਿੰਦਾ ਵੀ ਆਪਾਂ ਉਹਨੂੰ ਮਿਲੇ ਸੀਗੇ ਤੁਹਾਡੇ ਤੁਹਾਡੇ ਦੇ ਇੱਕ ਅਸਰ ਰਹਿੰਦਾ ਜ਼ਰੂਰ ਰਹਿੰਦਾ ਤੁਹਾਨੂੰ ਠੀਕ ਹੈ ਹੁਣ ਮੈਨੂੰ ਦੱਸੋ ਤੁਸੀਂ ਬਾਣੀ ਦਾ ਕੀਰਤਨ ਸੁਣਿਆ ਠੀਕ ਹੋਇਆ ਮਹੰਗਾ ਜਿਆ ਰਾਗੀਆ ਉਹਨੇ ਬਹੁਤ ਆਨੰਦ ਨਾਲ ਗੁਰੂ ਦੀ ਹਜ਼ੂਰੀ ਚ ਕੀਰਤਨ ਗਾਇਨ ਕੀਤਾ ਕੀਤਾ ਤੇ ਮੈਨੂੰ ਇਹ ਦੱਸੋ ਜੇ ਉਹਦਾ ਅਸਰ ਜੋੜੇ ਘਰ ਤੱਕ ਨਾ ਰਿਆ ਜੋੜੇ ਘਰ ਮੈਂ ਪਹਿਲਾਂ ਕਿਹਾ ਨਾ ਵੀ ਜੋੜੇ ਘਰ ਤੋਂ ਬਾਹਰ ਆਉਂਦਿਆਂ ਹੀ ਚੁਗਲੀ ਲਿੰਦੇ ਸ਼ੁਰੂ ਹੋ ਗਈ ਫਿਰ ਦੁਕਾਨ ਤੇ ਉਹੀ ਕੰਮ ਸ਼ੇਰ ਸ਼ੁਰੂ ਹੋ ਗਿਆ ਤੇ ਫਿਰ ਨੁਕਸ ਕਿੱਥੇ ਪਿਆ ਸੋ ਕੀਰਤਨ ਇਬਾਦਤ ਹੈ ਕੀਰਤਨ ਬੰਦਗੀ ਹੈ ਕੀਰਤਨ ਭਗਤੀ ਹੈ ਕੀਰਤਨ ਸੁਰਤ ਨੂੰ ਸਾਫ਼ ਕਰਨ ਦਾ ਤਰੀਕਾ ਹੈ ਤੇ ਜੇ ਕੀਰਤਨ ਨੇ ਤੁਹਾਡੀ ਸੁਰਤ ਸਾਫ਼ ਨਹੀਂ ਕੀਤੀ ਤੇ ਕਸੂਰ ਕੀਰਤਨ ਚ ਹੈ ਮੇਰੇ ਵਰਗੇ ਕੀਰਤਨ ਕਰਨ ਵਾਲਿਆਂ ਚ ਪਰ ਅਸੀਂ ਪਹਿਲਾਂ ਕਹਿੰਦੇ ਸੀ ਬਿਰਾਗੀਆਂ ਨੂੰ ਗ੍ਰੰਥੀਆਂ ਨੂੰ ਪੈਸੇ ਨਹੀਂ ਮਿਲਦੇ ਜੇ ਹੁਣ ਮਿਲਣੇ ਸ਼ੁਰੂ ਹੋ ਗਏ ਤਾਂ ਅਸਲ ਤੇ ਦਿੱਕਤ ਕਿੱਥੇ ਆਂਦੀ ਹੈ ਜੇ ਉਹ ਲੱਖ ਰੁਪਏ ਲੈ ਵੀ ਰਹੇ ਨੇ ਜੇ 20000 ਰੁਪਏ ਲੈ ਵੀ ਰਿਹਾ 50000 ਲੈ ਵੀ ਰਿਹਾ ਕਮਰਸ਼ੀਅਲਾਈਜ਼ ਹੋ ਵੀ ਰਿਹਾ ਤੇ ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਹੈ ਦਿੱਕਤ ਕਿੱਥੇ ਹੈ ਘਰ ਤਾਂ ਹਰ ਕਿਸੇ ਨੇ ਚਲਾਣਾ ਮੇਰੇ ਗੁਰੂ ਸਹਿਬਾਨ ਨੇ ਆਪਣੇ ਰਬਾਬੀਆਂ ਨੂੰ ਘੋੜੇ ਦਿੱਤੇ ਹਾਥੀ ਦਿੱਤੇ ਸੋਚ ਸਕਦੇ ਹੋ ਅੱਜਕੱਲ੍ਹ ਕੈਲੀਏ ਵੀ ਮਰਸੀਡੀਜ਼ ਦਿੱਤੀ ਉਹਦੇ ਬਰਾਬਰ ਦੀ ਗੱਲ ਹੈ ਉਸ ਲੱਖ ਦੇ ਘੋੜੇ ਅੱਜ ਹਾਂ ਉਸ ਵੇਲੇ ਘੋੜਾ ਹਰ ਬੰਦੇ ਕੋਲ ਨਹੀਂ ਸੀ ਹੁੰਦਾ ਸਹੀ ਗੱਲ ਹੈ ਗੁਰੂ ਸਾਹਿਬਾਨ ਨੇ ਘੋੜੇ ਤੇ ਹਾਥੀ ਦਿੱਤੇ ਅਸੀਂ ਰਾਗੀਆਂ ਨੂੰ ਪੈਸੇ ਦੇਣ ਦੇ ਖਿਲਾਫ ਨਹੀਂ ਹੈ ਸਮਝੋ ਮਸਲਾ ਇਹ ਹੈ ਕਿ ਲੱਖ ਰੁਪਇਆ ਲੈ ਕੇ ਜਿਸ ਮਕਸਦ ਲਈ ਸੰਗਤ ਨੇ ਬੁਲਾਇਆ ਸੀ ਤੁਸੀਂ ਜਿਸ ਮਕਸਦ ਲਈ ਉੱਥੇ ਬੈਠੇ ਸੀ ਜਿਸ ਮਕਸਦ ਲਈ ਤੁਸੀਂ ਕਿਹਾ ਸੀ ਕਿ ਅੱਧੇ ਪੈਸੇ ਪਹਿਲਾਂ ਪਾਓ ਅੱਧੇ ਪੈਸੇ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦਿਓ ਉਹ ਮਕਸਦ ਪੂਰਾ ਹੋਇਆ ਕਿ ਨਹੀਂ ਹੋਇਆ ਕੀ ਕੰਦਰ ਸੁਣਾਉਣਾ ਤਾਂ ਮਕਸਦ ਨਹੀਂ ਹੈ ਮਕਸਦ ਹੈ ਕਿ ਆਏ ਹੋਏ ਲੋਕ ਹੁਣ ਤੁਸੀਂ ਦੇਖਿਓ ਇੱਕ ਬੜੀ ਭੈੜੀ ਗੱਲ ਕਰਨ ਲੱਗਾ ਫੇਰ ਕੀ ਫਰਕ ਪੈਂਦਾ ਮੇਰੀ ਕਿਹੜੀ ਪੈਨਸ਼ਨ ਬੰਦ ਹੋਣ ਲੱਗੀ ਹੁਣ ਤੁਸੀਂ ਦੇਖਿਓ ਕੀਰਤਨ ਦਰਬਾਰ ਤੇ ਜਾਓਗੇ ਇਹ ਕਹਿੰਦੇ ਤੇ ਆ ਕਿਉਂਕਿ ਮੈਂ ਸੱਚ ਬੋਲ ਦੇਣਾ ਫਿਰ ਮੇਰੇ ਖਿਲਾਫ ਰੱਟਾ ਪਾਉਂਦੇ ਆ ਵੀ ਏਜੰਸੀਆਂ ਦੇ ਬੰਦੇ ਆ ਜੀ ਜੇ ਇੱਕ ਰਾਗੀ ਸਿੰਘ ਬੈਠਾ ਤੇ ਉਹਦੇ ਫੈਨ ਉਹਦੇ ਨਾਲ ਹੀ ਬਹਿਣਗੇ ਤੇ ਜਦੋਂ ਰਾਗੀ ਸਿੰਘ ਬਦਲੇ ਤਾਂ ਫੈਨ ਉੱਠ ਕੇ ਚਲੇ ਜਾਣਗੇ ਤੁਸੀਂ ਰਾਗੀ ਦੇ ਫੈਨ ਸੀ ਕਿ ਸ਼ਬਦ ਦੇ ਫੈਨ ਸੀ ਬਾਣੀ ਸੁਣਨ ਆਏ ਹੋ ਗੁਰੂ ਦੀ ਜ਼ੂਰ ਚ ਆਏ ਹੋ ਕਿ ਰਾਗੀ ਦੀ ਜ਼ੂਰ ਚ ਆਏ ਹੋ ਤੁਸੀਂ ਅਕਸਰ ਵੇਖ ਲਓ ਲੁਧਿਆਣਾ ਹੈ ਆਪਾਂ ਲੁਧਿਆਣੇ 'ਚ ਬੈਠੇ ਆ ਕਿਸੇ ਵੀ ਕੀਰਤਨ ਦਰਬਾਰ ਤੇ ਜਾਓ ਦਿੱਲੀ ਕਿਸੇ ਵੀ ਕੀਰਤਨ ਦਰਬਾਰ ਤੇ ਜਾਓ ਰਾਗੀ ਦੇ ਆਉਣ ਨਾਲ ਫੈਨਸ ਬੈਠਣਗੇ ਆਕੇ ਬਾਹਰ ਕੇ ਅੱਛਾ ਜਿਹੜੇ ਮਗਲਲੇ ਰਾਗੀ ਨੇ ਬਹਿਣਾ ਉਹਨੇ ਕੀ ਦੀ ਬਾਣੀ ਸੁਣਾਉਣੀ ਹੈ ਉਹਨੇ ਕੀਰਤਨ ਕੋਈ ਹੋਰ ਬਾਣੀ ਚੋਂ ਕਰਨਾ ਹੈ ਕਿਉਂ ਕਾਰਨ ਕੀ ਹੈ ਕਿਉਂਕਿ ਫਲਾਣੇ ਦਾ ਤਬਲਾ ਬਹੁਤ ਵਧੀਆ ਫਲਾਣੇ ਦੀ ਆਵਾਜ਼ ਬੜੀ ਵਧੀਆ ਫਿਰ ਪ੍ਰਧਾਨਤਾ ਫਿਰ ਤੁਸੀਂ ਕਹਿੰਦੇ ਹੋ ਵੀ ਪਰਮਪਾਲ ਸਿੰਘ ਕਹਿੰਦਾ ਰਾਗਾਂ ਦੀ ਗੱਲ ਕਰਦਾ ਬਾਈ ਪ੍ਰਧਾਨਤਾ ਬਾਣੀ ਦੀ ਹੈ ਠੀਕ ਹੈ ਠੀਕ ਹੈ ਕਿਸੇ ਦਾ ਜੀਵਨ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਨੇ ਨਿਤਨੇਮੀ ਜੀਵਨ ਬੜਾ ਗੁਰਸਿਕ ਸੁਰਤ ਬੜੇ ਰੇ ਜੋੜਦੀ ਹੈ ਕੋਈ ਮਸਲਾ ਨਹੀਂ ਤੁਹਾਨੂੰ ਆਨੰਦ ਆਉਂਦਾ ਵੱਧ ਕੋਈ ਚੱਕਰ ਨਹੀਂ ਹੈਗਾ ਪਰ ਤੁਸੀਂ ਕਿਤੇ ਸ਼ਬਦ ਨੂੰ ਛੱਡ ਕੇ ਦੇਹਤਾਰੀ ਭਗਤੀ ਜਿਤਨੀ ਜੁੜ ਕੇ ਵੀ ਅਸੀਂ ਤੇ ਫਲਾਣੇ ਦੇ ਫੈਨ ਆ ਜੀ ਅਸੀਂ ਤੇ ਸਿਰਫ ਉਹਨੂੰ ਹੀ ਸੁਣਨਾ ਜੀ ਸੋ ਸਾਡਾ ਸਾਰਿਆਂ ਦਾ ਰਾਗੀਆਂ ਦਾ ਢਾਡੀਆਂ ਦਾ ਕਵੀਸ਼ਰਾਂ ਦਾ ਪ੍ਰਚਾਰਕਾਂ ਦਾ ਗ੍ਰੰਥੀਆਂ ਦਾ ਸਾਡਾ ਮਕਸਦ ਹੈ ਗੁਰੂ ਦੇ ਸ਼ਬਦ ਨਾਲ ਸੰਗਤ ਨੂੰ ਜੋੜਨਾ ਤੇ ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੋੜਾਂਗੇ ਤੇ ਆਟੋਮੈਟਿਕਲੀ ਸੰਗਤ ਦਾ ਭਲਾ ਹੋਏਗਾ ਅਸੀਂ ਕਹਿੰਦੇ ਰਾਗੀਆਂ ਦੇ ਘਰ ਵੀ سونے ਦੇ ਹੋਣੇ ਚਾਹੀਦੇ ਰਾਗੀਆਂ ਦੀ ਗੱਡੀਆਂ ਵੀ سونے ਦੀਆਂ ਹੋਣੀਆਂ ਚਾਹੀਦੀਆਂ ਪਰ ਉਹ ਰਾਗੀ ਸਿੰਘ ਗੁਰੂ ਦੇ ਸ਼ਬਦ ਨੂੰ ਪ੍ਰਮੁਖਤਾ ਦੇ ਕੇ ਆਪਦੀ ਪੂਜਾ ਕਰਾਉਣ ਦੀ ਥਾਂ ਤੇ ਠੀਕ ਹੈ ਹਰ ਇੱਕ ਬਾਣੀ ਨਾਲ ਗੁਰੂ ਨਾਲ ਜੁੜੇ ਬੰਦੇ ਦਾ ਸਤਕਾਰ ਹੈ ਪਰ ਪ੍ਰਧਾਨਤਾ ਜਿਹੜੀ ਆ ਉਹ ਗੁਰਬਾਣੀ ਦੀ ਅੰਤ ਤਾਈ ਸਵਾਲ ਪੁੱਛਣਾ ਜਮਗਾ ਅੱਜ ਕੱਲ ਬੜੀ ਇੱਕ ਗੱਲ ਸੁਣਦੇ ਆ ਦਸਮ ਦੁਆਰ ਦੀ ਲੋਕੀ ਕਹਿੰਦੇ ਆ ਵੀ ਸਿਮਰਨ ਅਭਿਆਸ ਦਸਮ ਦੁਆਰ ਕੋਈ ਕਹਿੰਦਾ ਵੀ ਅਸੀਂ ਸਾਡੇ ਸੁਰਤੇ ਲੱਗ ਜਾਂਦੀ ਆ ਦਸਮ ਦੁਆਰ ਦਾ ਕਨਸੈਪਟ ਗੁਰਬਾਣੀ ਦੇ ਹਿਸਾਬ ਨਾਲ ਹੈ ਸਿੱਖ ਪੰਥ ਵਿੱਚ ਹੈ ਕਿ ਨਹੀਂ ਅੱਜ ਕੱਲ ਤੁਸੀਂ ਵੀ ਬੜੀਆਂ ਵੀਡੀਓਜ਼ ਦੇਖਦੇ ਹੋ ਦੇਖੋ ਵੀਰੇ ਕੁਐਸਚਨ ਆਫ ਫਲਸਫੀ ਦਾ ਆਮ ਸੋਸ਼ਲ ਮੀਡੀਆ ਤੇ ਬਹੁਤੇ ਲੋਕ ਉਸ ਗੱਲ ਦੇ ਗਾਹਕ ਨਹੀਂ ਮਿਲਦੇ ਪਰ ਮੈਂ ਤੁਹਾਨੂੰ ਸਖਾਲਿਆਂ ਕਰਕੇ ਦੱਸਣ ਦੀ ਕੋਸ਼ਿਸ਼ ਕਰਦਾ ਜੇ ਗੱਲ ਸਮਝੀ ਪੈ ਜੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ ਬਾਣੀ ਦਾ ਸ਼ਬਦ ਜਿਹੜਾ ਅਸੀਂ ਪੜ ਰਹੇ ਹਾਂ ਕੀਰਤਨ ਦੇ ਰੂਪ ਚ ਜਾਂ ਕਥਾ ਵਿਚਾਰ ਦੇ ਰੂਪ ਚ ਦੋਵੇਂ ਚੀਜ਼ਾਂ ਜ਼ਰੂਰੀ ਹੈ ਨਾ ਅਸੀਂ ਗੁਰਬਾਣੀ ਗਾਏ ਨੂੰ ਵੀ ਕਰਨੀ ਹੈ ਤੇ ਗੁਰਬਾਣੀ ਨੂੰ ਸਮਝਣਾ ਵੀ ਫੇਰ ਹੀ ਸਾਡੇ ਸੁਰਤ ਵਿੱਚ ਜਾਏਗੀ ਗੁਰਬਾਣੀ ਦਾ ਸ਼ਬਦ ਜਦੋਂ ਜ਼ੁਬਾਨ ਤੇ ਹੈ ਤੇ ਸ਼ਬਦ ਹੈ ਠੀਕ ਹੋ ਗਿਆ ਜਿਹੜਾ ਆਪਾਂ ਗਾ ਰਹੇ ਹੈ ਹਨਾ ਆਨੰਦ ਵੀ ਆ ਰਿਹਾ ਇਹੋ ਸ਼ਬਦ ਜਿਹਨੂੰ ਸੁਰਤ ਵਿੱਚ ਪਹੁੰਚਿਆ ਠੀਕ ਹੈ ਅਸੀਂ ਜਪਣਾ ਸ਼ੁਰੂ ਕੀਤਾ ਇਹ ਸ਼ਬਦ ਬਣ ਗਿਆ ਨਾਮ ਠੀਕ ਹੋ ਗਿਆ ਜਿਹੜੇ ਨਾਮ ਨੇ ਸੁਰਤ ਨੂੰ ਧੋਣਾ ਆਪਾਂ ਹੁਣੇ ਜਪਜੀ ਸਾਹਿਬ ਦੀ ਪੰਕਤੀ ਪੜ੍ਹੀ ਸੀ ਇਹ ਨਾਮ ਬਣਨਾ ਇੱਥੇ ਜਾ ਕੇ ਇਹ ਲੈਵਲ ਹੈ ਅਵਸਥਾ ਹੈ ਜਦੋਂ ਇਹ ਨਾਮ ਨੇ ਸਾਡੀ ਜ਼ਿੰਦਗੀ ਚ ਆਉਣਾ ਕਿਉਂਕਿ ਨਾਮ ਨੇ ਬਾਣੀ ਨੇ ਕੀ ਕਿਹਾ ਸੱਚ ਬੋਲੋ ਸੱਚ ਕਮਾਓ ਤੇ ਇੱਥੇ ਬੈਠੇ ਨਾਮ ਨੇ ਸੁਰਤ ਨੂੰ ਸਾਫ਼ ਕੀਤਾ ਅਸੀਂ ਨਾਮ ਕਮਾਉਣਾ ਸ਼ੁਰੂ ਕੀਤਾ ਸਾਨੂੰ ਰਿਕਸ਼ੇ ਵਾਲੇ ਵਿੱਚ ਤੇ ਮਰਸੀਡੀਜ਼ ਵਾਲੇ ਚ ਭੇਦ ਮੁੱਕ ਗਿਆ ਸਾਨੂੰ Hindu ਤੇ Sikh ਤੇ Musalman ਚ ਭੇਦ ਮੁੱਕ ਗਿਆ ਨਾਮ ਕਮਾਇਆ ਗਿਆ ਨਾ ਜਦੋਂ ਇਸ ਨਾਮ ਨੇ ਜ਼ਿੰਦਗੀ ਚ ਆਉਣਾ ਇਹਨੇ ਅੰਮ੍ਰਿਤ ਹੋ ਜਾਣ ਤਿੰਨ ਚੀਜ਼ਾਂ ਆ ਗਈਆਂ ਹੁਣ ਗੱਲ ਇਹ ਆ ਇਹ ਤਿੰਨ ਅਵਸਥਾਵਾਂ ਨੇ ਇਹ ਸੁਰਤ ਦਾ ਜੁੜਨਾ ਵੀ ਜ਼ਰੂਰੀ ਹੈ ਸੁਰਤ ਦਾ ਕਨੈਕਟ ਹੋਣਾ ਵੀ ਜ਼ਰੂਰੀ ਹੈ ਨਾ ਜੇ ਸੁਰਤ ਜੁੜੇਗੀ ਨਹੀਂ ਲੇਵ ਲੱਗੇਗੀ ਨਹੀਂ ਤੇ ਸਾਸਗ੍ਰਸ ਧਿਆਵਾਂਗੇ ਕਿਵੇਂ ਹੁਣ ਗੱਲ ਇਹ ਆ ਬਾਣੀ ਦੇ ਵਿੱਚ ਦਸ਼ਮ ਜਵਾਰ ਦਾ ਜ਼ਿਕਰ ਹੈ ਕਿਉਂਕਿ बार-बार ਅੰਤ ਨੂੰ ਜਦੋਂ ਵੀ ਕਿਸੇ ਜਗਿਆਸੀ ਨੂੰ ਕਿਤੇ ਜੋੜਨਾ ਹੈ ਮੰਜ਼ਲ ਤੇ ਦੇਣੀ ਪੈਣੀ ਨਾ ਬਾਣੀ ਕਿੰਨੀ ਨੌ ਦਵਾਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ ਆਪਨਾਂ ਸਾਹਿਬ ਦੀ ਬਾਣੀ ਚ ਪੜਦੇ ਜੇ ਵੀ ਦਸਵਾਂ ਗੁਪਤ ਸੀਗਾ ਉਹ ਦਸਵਾਂ ਗੁਪਤ ਪ੍ਰਗਟ ਕਿਵੇਂ ਹੋਣਾ ਜਦੋਂ ਇੱਥੇ ਨਾਮ ਦਾ ਚਾਨਣ ਹੋਣਾ ਠੀਕ ਹੈ ਸਾਡੇ ਵਿੱਚ ਦ્વੈਤ ਮੁੱਕਣੀ ਹੈ ਠੀਕ ਹੈ ਸਾਨੂੰ ਆਪਣੇ ਤੇ ਪ੍ਰਾਈਜ਼ ਭੇਦ ਮੁੱਕ ਜਾਣਾ ਸਾਨੂੰ ਪੰਛੀਆਂ ਤੇ ਪੰਛੀਆਂ ਨਾਲ ਵੀ ਕੁਦਰਤ ਨਾਲ ਵੀ ਪਿਆਰ ਹੋਣਾ ਸਾਨੂੰ ਹਰ ਗਲ ਬਲਹਾਰੀ ਕੁਦਰਤ ਵਸਿਆ ਸਾਨੂੰ ਹਰ ਜਗ੍ਹਾ ਤੇ ਪ੍ਰਮਾਤਮਾ ਨਜ਼ਰੀ ਪੈਣਾ ਉਹ ਕੀ ਹੋਇਆ ਤੁਹਾਡੀ ਕਨੈਕਟ ਕਰ ਗਈ ਤੁਹਾਡੀ ਸੂਰਤ ਜੋੜ ਗਈ ਜਦੋਂ ਤੁਹਾਡੀ ਸੂਰਤ ਜੁੜ ਗਈ ਤੁਸੀਂ ਅਭਿਆਸੀ ਹੋਏ ਤੁਹਾਡੇ ਉਹ ਉਹ ਖੁੱਲਿਆ ਠੀਕ ਹੈ ਜਦੋਂ ਖੁੱਲਿਆ ਆਟੋਮੈਟਿਕਲੀ ਇਹ ਸਾਰੀ ਕਾਇਨਾਤ ਤੁਹਾਨੂੰ ਉਹਦਾ ਘਰ ਨਜ਼ਰ ਆਉਣ ਲੱਗ ਪਈ ਤੇ ਬੜੇ ਪਿਆਰ ਸਤਿਕਾਰ ਦਾ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡਾ ਕਿਰਦਾਰ ਬਣਿਆ ਵੇਖੋ ਬਾਣੀ ਵਿਚਾਰ ਹੈ ਪਰ ਜਦੋਂ ਇਹਨੇ ਇੱਥੇ ਅਮਰਤ ਬਣਨਾ ਹੈ ਇਹਨੇ ਕਿਰਦਾਰ ਬਣਨਾ ਹੈ ਜ਼ਿੰਦਗੀ 'ਚ ਕਿਰਦਾਰ ਵਾਂਗ ਚੱਲਣਾ ਹੈ ਜਦੋਂ ਇਹ ਬਾਣੀ ਸਾਡਾ ਕਿਰਦਾਰ ਬਣ ਗਈ ਸਾਡੀ ਜ਼ਿੰਦਗੀ ਚ ਖੁਸ਼ਬੂ ਆਣੀ ਹੈ ਸਾਨੂੰ ਕੋਈ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ ਇੱਕ ਗੁਰਸਿੱਖ ਦੇ ਲਾਗੇ 5-7 ਮਿੰਟ ਸੰਗਤ ਕਰਨ ਵਾਲੇ ਬੰਦੇ ਦੀ ਜ਼ਿੰਦਗੀ ਬਦਲ ਜਾਣੀ ਆਟੋਮੈਟਿਕਲੀ ਕਹਿਣਾ ਨਹੀਂ ਪੈਣਾ ਬਈ ਕੇਸ ਰੱਖ ਇਦਾਂ ਕਰ ਇਦਾਂ ਕਰ ਏਸੀ ਗੱਲ ਤੇ ਮੈਂ ਬੇਨਤੀ ਕਰ ਰਿਹਾ ਨਾ ਕਿ ਸਾਡਾ ਬੋਲਿਆ ਘਟ ਜੇ ਗੁਰਬਾਣੀ ਦਾ ਸ਼ਬਦ ਵਰਤੇ ਪਰ ਉਹ ਹੁਣ ਜੇ ਮੇਰਾ ਖੁੱਲਾ ਹੋਊ ਮੇਰਾ ਦੀਵਾ ਜਗਦਾ ਹੋ ਤੇ ਮੈਂ ਕਿਸੇ ਦਾ ਦੀਵਾ ਜਗਾऊं 부ਜੇ ਦੀਵੇ ਤੇ ਜਗਾ ਨਹੀਂ ਸਕਦੇ ਨਵੇਂ ਦੀਵੇ ਸੋ ਇਹ ਬੇਨਤੀ ਹੈ ਕਿ ਚਾਹੀਏ ਅਸੀਂ ਪ੍ਰਚਾਰਕ ਹੈ ਗੁਰੂ ਦੇ ਨਾਂ ਤੇ ਖਾਣ ਵਾਲੇ ਆ ਅਸੀਂ ਕੋਸ਼ਿਸ਼ ਕਰੀਏ ਪਹਿਲਾਂ ਆਪ ਜੁੜੀਏ ਆਪ ਨਿਤਨੇਮ ਨਾਲ ਨਾਮ ਨਾ ਸਿਮਰਨ ਨਾਲ ਜੁੜੀਏ ਜਦੋਂ ਅਸੀਂ ਜੁੜੇ ਹੋਵਾਂਗੇ ਸਾਨੂੰ ਸਟੇਜ ਤੇ ਬੈਠਿਆਂ ਆਨੰਦ ਆਉਂਦਾ ਹੋਏਗਾ ਫੇਰ ਹੀ ਆਨੰਦ ਅੱਗੇ ਟਰਾਂਸਫਰ ਹੋਏਗਾ ਤੇ ਜੇ ਅਸੀਂ ਲੋਕਾਂ ਦੇ ਆਨੰਦ ਲਈ ਕੰਮ ਕਰ ਰਹੇ ਆ ਜਾਂ ਉਹ ਪੈਸਿਆਂ ਲਈ ਕਰ ਰਹੇ ਆ ਜਾਂ ਸੁਰਤ ਵਿੱਚ ਦੇ ਬੈਠਾ ਵੀ ਪੈਸੇ ਪੂਰੇ ਦੇਤੇ ਆ ਕਿ ਨਹੀਂ ਦੇਤੇ ਤੇ ਫੇਰ ਇਹ ਦੁਕਾਨਦਾਰੀ ਹੋਏਗੀ ਫੇਰ ਇਹ ਕੀਰਤਨ ਜਾਂ ਇਹ ਬੰਦਗੀ ਨਹੀਂ ਹੋਏਗੀ ਸਰ ਜੀ ਤੁਹਾਡਾ ਬਹੁਤ ਬਾਰੇ ਕਿਰਪਾ ਸੋ ਜਿਵੇਂ ਕੀ ਗੱਲਬਾਤ ਕੀਤੀ ਆ ਤਾਂ ਕਾਫੀ ਕੁਝ ਤੁਹਾਨੂੰ ਜ਼ਰੂਰ ਜਾਣਕਾਰੀ ਮਿਲੀ ਗਈ ਹੋएगी ਵੱਡੀ ਇਹਨਾਂ ਨੇ ਕੀਰਤਨ ਬਾਰੇ ਵੀ ਗੱਲ ਕੀਤੀ ਆ ਸੋ ਸਾਰੇ ਇੰਟਰਵਿਊ ਤੁਸੀਂ ਸੁਣ ਹੀ ਲਈ ਹੋਏਗੀ ਇਸ ਤਰੀਕੇ ਨਾਲ ਹੋਰ ਵੀ ਧਰਮ ਨੂੰ ਲੈ ਕੇ ਜਾਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਸਾਡੇ ਨਾਲ ਦੇਖਣ ਦੇ ਵਾਸਤੇ ਸਾਡੇ ਨਾਲ ਜੁੜੇ ਰਹੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁਵਰ ਜਦੂ